ਅੱਜ ਤੁਹਾਨੂੰ ਮੈਂ ਇੱਕ ਐਸੀ ਕਲਾਸਰੂਮ ਦੇ ਵਿੱਚ ਲੈ ਕੇ ਜਾਵਾਂਗਾ ਜਿੱਥੇ ਬੱਚੇ ਜਿਹੜੇ ਨੇ ਉਹ ਕਿਸੇ ਟੀਚਰ ਕੋਲੋਂ, ਕਿਸੇ ਪ੍ਰਿੰਸੀਪਲ ਕੋਲੋਂ ਜਾਂ ਫਿਰ ਕਹਿ ਲਈਏ ਕੋਈ ਟਿਊਸ਼ਨ ਪੜ੍ਹਨ ਨਹੀਂ ਆਉਂਦੇ, ਬਲਕਿ ਆਪਣੀ ਜ਼ਿੰਦਗੀ ਦੀ ਪੜ੍ਹਾਈ ਕਰਨ ਆਉਂਦੇ ਨੇ। ਔਰ ਇਹ ਉਹ ਬੱਚੇ ਨੇ ਜਿਹੜੇ ਸ਼ਾਇਦ ਸਕੂਲਾਂ ਦੀ ਫੀਸ ਜਿਹੜੀ ਹੈ ਉਹ ਨਹੀਂ ਦੇ ਸਕਦੇ, ਅਗਰ ਦੇ ਸਕਦੇ ਨੇ ਤੇ ਉਹ ਸਕੂਲ ਨਹੀਂ ਜਾਂਦੇ, ਇੱਥੇ ਆ ਕੇ ਪੜ੍ਹਦੇ ਨੇ।
ਮੋਟੀਵੇਟ ਸ਼ੁਰੂ ਤੋਂ ਮੈਂ ਆਪਣੇ ਪਾਪਾ ਤੋਂ ਹੀ ਹੋਈ ਹਾਂ, ਕਿਉਂਕਿ ਕਹਿੰਦੇ ਹੁੰਦੇ ਨਾ, ਜਿੱਦਾਂ ਦਾ ਮਾਂ ਪਿਓ ਉੱਦਾਂ ਦੇ ਬੱਚੇ ਆ। ਮੈਂ ਆਪਣੇ ਪਾਪਾ ਨੂੰ ਦੇਖ ਦੇਖ ਕੇ ਹੀ ਅੱਗੇ ਮਤਲਬ ਇੱਦਾਂ ਹੁੰਦਾ ਹੈ ਕਿ ਹਾਂ, ਜੇ ਮੇਰੇ ਪਾਪਾ ਇੱਦਾਂ ਦੇ ਕੰਮ ਕਰਦੇ ਸੀਗੇ ਤਾਂ ਮੈਂ ਵੀ ਹੁਣ ਇੱਦਾਂ ਦਾ ਹੀ ਕੰਮ ਕਰੂੰਗੀ ਅੱਗੇ ਵੀ। ਫਿਊਚਰ 'ਚ ਵੀ ਮੈਂ ਇਹੀ ਪਲਾਨ ਕੀਤਾ ਕਿ ਮੈਂ ਆਪਦਾ NGO ਅੱਗੇ ਵਧਾਊਂਗੀ ਇਸ ਤਰ੍ਹਾਂ ਹੀ ਕਿ ਬੱਚਿਆਂ ਦੀ ਅੱਗੇ ਹੋਰ ਸੇਵਾ ਕਰ ਸਕਾਂ, ਇੱਦਾਂ ਦੇ ਬੱਚਿਆਂ ਦੀ ਜਿਨ੍ਹਾਂ ਨੂੰ ਲੋੜ ਆ। ਮਾਂ ਪਿਓ ਦੀਆਂ ਗਲਤੀਆਂ ਦੇ ਕਾਰਨ ਬੱਚਿਆਂ ਦੇ ਡਾਕੂਮੈਂਟ ਨਹੀਂ ਪੂਰੇ ਹੁੰਦੇ, ਸਕੂਲ 'ਚ ਐਡਮਿਸ਼ਨ ਨਹੀਂ ਹੁੰਦੇ, ਰਹਿ ਜਾਂਦੇ ਆ।
ਬੱਚੇ ਜਿਹੜੇ ਪੜ੍ਹ ਰਹੇ ਨੇ, ਉਹ ਬੱਚੇ ਅਸਲ ਦੇ ਵਿੱਚ ਕਿਸ ਤਰੀਕੇ ਨਾਲ ਪੜ੍ਹ ਰਹੇ ਨੇ ਔਰ ਕੀ ਕੁਝ ਜਿਹੜਾ ਹੈ ਸੁਣਾਉਂਦੇ ਨੇ।
ਊੜਾ ਉੱਠਿਆ ਇੱਕ ਨੰਬਰ ਤੇ ਕਰਨ ਲਈ ਸ਼ੁਰੂਆਤ, ਆਰਾ ਆਰੀ ਅੱਖਾਂ ਲੱਗਾ ਚੁੱਕ ਲੋ ਕਲਮ ਦਵਾਤ, ਈੜੀ ਇੰਜਨ ਵਾਂਗੂ ਆਈ ਬੋਲੀ ਦਬਕੇ ਕਰੋ ਪੜਾਈ, ਸੱਸਾ ਕੇ ਸਬਜ਼ ਕਰਨਾ ਖੇਡਣ ਨਾਲ ਜ਼ਰੂਰੀ ਪੜ੍ਹਨਾ, ਹਾਹਾ ਕਹਿੰਦਾ ਹੋਸ਼ਿਆਰ ਨਾਚੋ ਤੱਕੋ ਕਰੋ ਪਿਆਰ।
ਅੱਜ ਤੁਹਾਨੂੰ ਮੈਂ ਇੱਕ ਐਸੀ ਕਲਾਸਰੂਮ ਦੇ ਵਿੱਚ ਲੈ ਕੇ ਜਾਵਾਂਗਾ ਜਿੱਥੇ ਬੱਚੇ ਜਿਹੜੇ ਨੇ ਉਹ ਕਿਸੇ ਟੀਚਰ ਕੋਲੋਂ, ਕਿਸੇ ਪ੍ਰਿੰਸੀਪਲ ਕੋਲੋਂ ਜਾਂ ਫਿਰ ਕਹਿ ਲਈਏ ਕੋਈ ਟਿਊਸ਼ਨ ਪੜ੍ਹਨ ਨਹੀਂ ਆਉਂਦੇ, ਬਲਕਿ ਆਪਣੀ ਜ਼ਿੰਦਗੀ ਦੀ ਪੜ੍ਹਾਈ ਕਰਨ ਆਉਂਦੇ ਨੇ। ਔਰ ਇਹ ਉਹ ਬੱਚੇ ਨੇ ਜਿਹੜੇ ਸ਼ਾਇਦ ਸਕੂਲਾਂ ਦੀ ਫੀਸ ਜਿਹੜੀ ਹੈ ਉਹ ਨਹੀਂ ਦੇ ਸਕਦੇ, ਅਗਰ ਦੇ ਸਕਦੇ ਨੇ ਤੇ ਉਹ ਸਕੂਲ ਨਹੀਂ ਜਾਂਦੇ, ਇੱਥੇ ਆ ਕੇ ਪੜ੍ਹਦੇ ਨੇ। ਸੋ ਤਸਵੀਰਾਂ ਤੁਹਾਨੂੰ ਪਹਿਲੇ ਉਸ ਕਲਾਸਰੂਮ ਦੀਆਂ ਦਿਖਾਵਾਂਗੇ, ਜੋ ਕਿ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਨੇ ਇੱਥੇ ਬੈਠੇ ਹੋਏ ਨੇ, ਕਿਤਾਬਾਂ ਖੋਲੀਆਂ ਹੋਈਆਂ ਨੇ। ਕਿਤਾਬਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਹੈ, ਇਹਨਾਂ ਬੱਚਿਆਂ ਨੂੰ ਦੱਸਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਨਾਲ ਪੜ੍ਹਨਾ ਹੈ, ਕਿਸ ਤਰੀਕੇ ਨਾਲ ਲਿਖਣਾ ਹੈ। ਇਸ ਕਲਾਸਰੂਮ ਦੇ ਵਿੱਚ ਵੱਖ-ਵੱਖ ਉਮਰ ਦੇ ਬੱਚੇ ਨਜ਼ਰ ਆ ਰਹੇ ਨੇ। ਔਰ ਇਸ ਕਲਾਸਰੂਮ ਨੂੰ ਚਲਾ ਕੌਣ ਰਿਹਾ ਹੈ? ਜਿਹੜੀ ਕੁੜੀ, ਜਿਹੜੀ ਧੀ Punjab ਦੀ ਇਸ ਕਲਾਸਰੂਮ ਨੂੰ ਚਲਾ ਰਹੀ ਹੈ, ਉਹਦੇ ਬਾਰੇ ਇਹ ਗੱਲ ਕਹੀ ਜਾਂਦੀ ਹੈ ਕਿ ਉਹ ਆਪਣੇ ਪਿਤਾ ਦੀ ਕਹਿ ਸਕਦੇ ਹਾਂ ਕਿ ਬਣਾਏ ਹੋਏ ਨਕਸ਼ੇ ਕਦਮਾਂ ਤੇ ਚੱਲ ਰਹੀ ਹੈ, ਯਾਨੀ ਕਿ ਲੋਕਾਂ ਦੀ ਸੇਵਾ ਕਰਨ ਦੇ ਨਕਸ਼ੇ ਕਦਮਾਂ ਦੇ ਉੱਤੇ ਚੱਲ ਰਹੀ ਹੈ। ਉਸ ਕੁੜੀ ਦਾ ਨਾਮ ਰਵਨੀਤ ਕੌਰ ਹੈ, ਉਸ Punjab ਦੀ ਧੀ ਦਾ ਨਾਮ ਰਵਨੀਤ ਕੌਰ ਹੈ, ਸਾਡੇ ਨਾਲ ਮੌਜੂਦ ਹੈ, ਜ਼ਰੂਰ ਗੱਲਬਾਤ ਕਰਾਂਗੇ। ਰਵਨੀਤ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ Living India News ਤੇ।
Thank you sir.
Ravneet, ਤੁਹਾਡੇ ਬਾਰੇ ਮੈਂ ਸੁਣਿਆ ਹੋਇਆ ਹੈ, ਮੈਂ ਬਹੁਤ ਵਾਰੀ ਇਹ ਚੀਜ਼ਾਂ ਸੁਣੀਆਂ ਸੀਗੀਆਂ ਕਿ ਰਵਨੀਤ ਕੌਰ ਇੱਕ ਇੱਦਾਂ ਦੀ ਕੁੜੀ ਹੈ ਜਿਹਦੇ ਪਿਤਾ ਨੇ ਸ਼ਾਇਦ ਕਰੋਨਾ ਸਮੇਂ ਦੇ ਵਿੱਚ ਲਵਾਰਿਸ ਲਾਸ਼ਾਂ ਦੇ ਸੰਸਕਾਰ ਕੀਤੇ ਸੀਗੇ, ਜਦੋਂ ਕੋਈ ਉਹਨਾਂ ਲਾਸ਼ਾਂ ਨੂੰ ਹੱਥ ਨਹੀਂ ਲਾ ਰਿਹਾ ਸੀਗਾ, ਤੁਹਾਡੇ ਪਿਤਾ ਜੀ ਨੇ ਜਿਹੜਾ ਹੈ ਉਹ ਬੀੜਾ ਚੱਕਿਆ ਸੀਗਾ ਔਰ ਉਹਨਾਂ ਲਾਸ਼ਾਂ ਦਾ ਸੰਸਕਾਰ ਕੀਤਾ ਸੀਗਾ। ਔਰ ਤੁਸੀਂ ਹੁਣ ਜਿਹੜਾ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਕਰ ਰਹੇ ਹੋ, ਕੀ ਇਹ ਪੂਰਾ ਕਹਿ ਸਕਦੇ ਆ ਕਿ ਜਿਹੜਾ ਮਨ ਦੇ ਵਿੱਚ ਭਾਵਨਾ ਪਿਤਾ ਜੀ ਤੋਂ ਆਈ ਹੈ ਜਾਂ ਫਿਰ ਕੁਝ ਹੋਰ ਵੀ ਸੋਚਿਆ ਸੀਗਾ?
ਨਹੀਂ ਸਰ, ਮੋਟੀਵੇਟ ਸ਼ੁਰੂ ਤੋਂ ਮੈਂ ਆਪਣੇ ਪਾਪਾ ਤੋਂ ਹੀ ਹੋਈ ਹਾਂ, ਕਿਉਂਕਿ ਕਹਿੰਦੇ ਹੁੰਦੇ ਨਾ ਜਿੱਦਾਂ ਦਾ ਮਾਂ ਪਿਓ ਉੱਦਾਂ ਦੇ ਬੱਚੇ ਆ, ਤਾਂ ਫਿਰ ਉਸ ਹਿਸਾਬ ਨਾਲ ਮੈਂ ਆਪਣੇ ਪਾਪਾ ਨੂੰ ਦੇਖ ਦੇਖ ਕੇ ਹੀ ਅੱਗੇ ਮਤਲਬ ਇੱਦਾਂ ਹੁੰਦਾ ਹੈ ਕਿ ਹਾਂ, ਜੇ ਮੇਰੇ ਪਾਪਾ ਇੱਦਾਂ ਦੇ ਕੰਮ ਕਰਦੇ ਸੀਗੇ ਤਾਂ ਮੈਂ ਵੀ ਹੁਣ ਇੱਦਾਂ ਦਾ ਹੀ ਕੰਮ ਕਰੂੰਗੀ ਅੱਗੇ ਵੀ। ਫਿਊਚਰ 'ਚ ਵੀ ਮੈਂ ਇਹੀ ਪਲਾਨ ਕੀਤਾ ਕਿ ਮੈਂ ਆਪਦਾ NGO ਅੱਗੇ ਵਧਾਊਂਗੀ ਇਸ ਤਰ੍ਹਾਂ ਹੀ ਕਿ ਬੱਚਿਆਂ ਦੀ ਅੱਗੇ ਹੋਰ ਸੇਵਾ ਕਰ ਸਕਾਂ, ਇੱਦਾਂ ਦੇ ਬੱਚਿਆਂ ਦੀ ਜਿਨ੍ਹਾਂ ਨੂੰ ਲੋੜ ਆ। ਮਾਂ ਪਿਓ ਦੀਆਂ ਗਲਤੀਆਂ ਦੇ ਕਾਰਨ ਬੱਚਿਆਂ ਦੇ ਡਾਕੂਮੈਂਟ ਨਹੀਂ ਪੂਰੇ ਹੁੰਦੇ, ਸਕੂਲ 'ਚ ਐਡਮਿਸ਼ਨ ਨਹੀਂ ਹੁੰਦੀ, ਰਹਿ ਜਾਂਦੇ ਆ। ਫਿਰ ਮੈਂ ਚਾਹੁੰਦੀ ਹਾਂ ਕਿ ਜਿੱਦਾਂ ਮੇਰੇ ਪਾਪਾ ਨੇ ਸਿਖਾਇਆ ਕਿ ਸੇਵਾ ਕਰੋ ਇਸ ਤਰੀਕੇ ਨਾਲ ਕਿ ਰੱਬ ਵਰਗੀ ਸੇਵਾ ਕਰੋ, ਕੀਤੀ ਵੀ ਅਤੇ ਜਤਾਈ ਵੀ ਨਹੀਂ, ਉਸ ਹਿਸਾਬ ਨਾਲ ਫਿਰ ਮੈਂ ਵੀ ਇਹੀ ਚਾਹੁੰਦੀ ਹਾਂ ਕਿ ਮੈਂ ਇੱਦਾਂ ਹੀ ਲਾਈਫ ਟਾਈਮ ਸੇਵਾ ਕਰਦੀ ਰਵਾਂ।
ਸੋ ਰਵਨੀਤ, ਦੇ ਬੱਚਿਆਂ ਦੀ ਜੇਕਰ ਮੈਂ ਜ਼ਿਕਰ ਕਰਾਂ, ਕੌਣ ਇਹ ਬੱਚੇ ਨੇ, ਕਿੱਥੋਂ ਇਹ ਬੱਚੇ ਆਏ ਨੇ ਔਰ ਤੁਹਾਡੇ ਤੱਕ ਇਹਨਾਂ ਬੱਚਿਆਂ ਨੇ ਪਹੁੰਚ ਕਿਸ ਤਰੀਕੇ ਕੀਤੀ?
ਮੈਂ ਸਰ ਸ਼ੁਰੂ ਵਿੱਚ ਨਾ ਦੱਸਿਆ ਸੀਗਾ ਵੀ ਬੱਚਿਆਂ ਨੂੰ ਜਦੋਂ ਵੀ ਪਾਰਕ ਵਿੱਚ ਪੜ੍ਹਾਉਣਾ ਸ਼ੁਰੂ ਕੀਤਾ ਸੀਗਾ, ਉਸ ਤੋਂ ਬਾਅਦ ਪਾਰਕ 'ਚ ਪੜ੍ਹਾਉਂਦੇ ਪੜ੍ਹਾਉਂਦੇ ਥੋੜ੍ਹੇ ਥੋੜ੍ਹੇ ਬੱਚੇ ਜੁੜਦੇ ਗਏ, ਤਾਂ ਉਸ ਤੋਂ ਬਾਅਦ ਇਹ ਜਗ੍ਹਾ ਵਾਲੇ ਆ ਜਿਹੜੇ ਗੁੱਗਾ ਮਾੜੀ ਜਗ੍ਹਾ ਵਾਲੇ ਆ, ਉਹਨਾਂ ਨੇ ਦੇਖਿਆ ਕਿ ਇੱਥੇ ਇਹਨਾਂ ਕੋਲ ਨਾ ਜਗ੍ਹਾ ਦੀ ਕਮੀ ਆ। ਫਿਰ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਇੱਥੇ ਜਗ੍ਹਾ ਹੈਗੀ ਸਾਡੇ ਕੋਲ, ਤੁਸੀਂ ਇੱਥੇ ਪੜ੍ਹਾਉਣ ਲਈ ਆ ਜਾਓ। ਅਤੇ ਜਦੋਂ ਅਸੀਂ ਇੱਥੇ ਜਗ੍ਹਾ 'ਤੇ ਪੜ੍ਹਾਉਣ ਲਈ ਆਏ, ਫਿਰ ਉਹ ਸ਼ੈੱਡ ਨਹੀਂ ਹੈ ਉਸ ਟਾਈਮ, ਇੱਥੇ ਸ਼ੈੱਡ ਨਹੀਂ ਹੈਗੀ ਸੀ। ਫਿਰ ਉਹਨਾਂ ਨੇ ਹੌਲੀ ਹੌਲੀ ਸੇਵਾ ਦੇ ਵਿੱਚ ਇਹ ਸ਼ੈੱਡ ਬਣਵਾ ਕੇ ਦਿੱਤੀ। ਤਾਂ ਬਾਅਦ ਵਿੱਚ ਉਹਨਾਂ ਨੇ ਆਹ ਪੱਖੇ ਵੀ ਚੰਡੀਗੜ੍ਹ ਪੁਲਿਸ ਵਾਲਿਆਂ ਨੇ ਲਵਾ ਕੇ ਦਿੱਤੇ ਆ।
ਅੱਛਾ ਜੀ, ਆਹ ਜਿਹੜੇ ਪੱਖੇ ਲੱਗੇ ਹੋਏ ਨੇ?
ਹਾਂਜੀ ਸਰ। ਅਤੇ ਉਹ ਫਿਰ ਉਹ ਧੁੱਪ ਦੇ ਕਰਕੇ ਇੱਧਰ ਕਾਫੀ ਇੱਧਰ ਸ਼ੈੱਡ ਦੇ ਅੰਦਰ ਧੁੱਪ ਆਉਂਦੀ ਹੁੰਦੀ ਸੀ, ਤਾਂ ਮੇਰੀ ਸਹੇਲੀ ਸ਼ੀਲਾ ਦਾ ਬਰਥਡੇ ਸੀ, ਉਹਨੇ ਆਪਣੇ ਬਰਥਡੇ 'ਤੇ ਆਹ ਚਾਦਰਾਂ ਡੋਨੇਸ਼ਨ 'ਚ ਦਿੱਤੀਆਂ ਸੀ। ਤਾਂ ਇੱਦਾਂ ਹੀ ਅੱਗੇ ਹੋਰ ਆਉਂਦੀ ਰਹਿੰਦੀ ਹੈ ਡੋਨੇਸ਼ਨ ਵਗੈਰਾ, ਹੈਲਪ ਕਰਦੇ ਰਹਿੰਦੇ ਲੋਕ।
ਮਤਲਬ ਲੋਕ ਤੁਹਾਡੀ ਮਦਦ ਕਰਦੇ ਨੇ, ਤੁਸੀਂ ਇਹਨਾਂ ਬੱਚਿਆਂ ਦੀ ਮਦਦ ਕਰਦੇ ਹੋ। ਰਵਨੀਤ, ਜਦੋਂ ਇਹਨਾਂ ਬੱਚਿਆਂ ਦੀ ਮਦਦ ਕਰਦੇ ਹੋ, ਕਿਉਂਕਿ ਮੈਂ ਦੇਖ ਰਿਹਾ ਬਹੁਤ ਅਲੱਗ-ਅਲੱਗ ਉਮਰ ਦੇ ਬੱਚੇ ਇੱਥੇ ਤੁਹਾਡੇ ਕੋਲ ਪੜ੍ਹ ਰਹੇ ਨੇ, ਕਿਹੜੀ ਉਮਰ ਤੋਂ ਬੱਚੇ ਸ਼ੁਰੂ ਹੋ ਰਹੇ ਨੇ ਇੱਥੇ ਪੜ੍ਹਾਈ ਕਰਨਾ ਔਰ ਸਭ ਤੋਂ ਵੱਡੀ ਉਮਰ ਦਾ ਬੱਚਾ ਤੁਹਾਡੇ ਕੋਲ ਕਿਹੜਾ?
ਮੇਰੇ ਕੋਲ ਸਰ 5 ਸਾਲ ਤੋਂ ਸਟਾਰਟ ਆ ਜਿਹੜੇ ਏਜ ਆ, ਅਤੇ 17 ਸਾਲ ਦੀ ਏਜ ਤੱਕ ਬੱਚੇ ਇੱਥੇ ਮੇਰੇ ਕੋਲ ਪੜ੍ਹਨ ਲਈ ਆਉਂਦੇ ਆ। ਹਾਂਜੀ ਸਰ।
ਤੇ ਕਿਹੜੇ ਕਿਹੜੇ ਸਬਜੈਕਟਸ ਤੁਹਾਡੇ ਕੋਲ, ਮਤਲਬ ਤੁਸੀਂ ਕਿ ਉਹਨਾਂ ਨੂੰ ਸਬਜੈਕਟ ਵਾਈਜ਼ ਪੜ੍ਹਾਉਂਦੇ ਹੋ ਜਾਂ ਫਿਰ ਉਹਨਾਂ ਦੀ ਜੋ ਜਾਣਕਾਰੀ ਹੈ, ਜੋ ਉਹਨਾਂ ਦਾ ਕਹਿੰਦੇ ਨੇ ਕਿ ਇੱਕ ਬੱਚੇ ਦਾ ਇੱਕ ਨੌਲੇਜ ਗੇਨ ਕਰਨ ਦਾ ਇੱਕ ਬ੍ਰੇਨ ਹੁੰਦਾ ਵਾ, ਇੱਕ ਦਿਮਾਗ ਹੁੰਦਾ, ਉਸ ਦੇ ਹਿਸਾਬ ਨਾਲ ਤੁਸੀਂ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰਦੇ ਹੋ?
ਹਾਂਜੀ ਸਰ, ਜਿਵੇਂ ਮਤਲਬ ਕਿ ਇਹਨਾਂ ਬੱਚੇ ਦੇ ਕੋਲ ਕਈ ਬੱਚੇ ਸਕੂਲ ਨਹੀਂ ਜਾਂਦੇ ਤੇ ਕਈ ਜਾਂਦੇ ਆ। ਹੁਣ ਉਸ ਹਿਸਾਬ ਨਾਲ ਜਿਹੜੇ ਬੱਚੇ ਸਕੂਲ ਜਾਂਦੇ ਆ, ਤਾਂ ਮੈਂ ਕੋਸ਼ਿਸ਼ ਇਹ ਕਰਦੀ ਹਾਂ ਕਿ ਜਿੰਨਾ ਕੁ ਸਕੂਲ ਜਾ ਰਹੇ ਬੱਚੇ ਸਿੱਖਦੇ ਆ, ਮੈਂ ਉਹਨਾਂ ਕੁ ਉਹਨਾਂ ਨੂੰ ਦੂਜੇ ਬੱਚਿਆਂ ਨੂੰ ਸਿਖਾਵਾਂ। ਅਤੇ ਮੈਂ ਉਸ ਹਿਸਾਬ ਨਾਲ ਸਕੂਲ ਦੇ ਬੱਚਿਆਂ ਦੀਆਂ ਕਾਪੀਆਂ ਵਗੈਰਾ ਤੋਂ ਜਾਂ ਬੁੱਕਸ ਵਗੈਰਾ ਤੋਂ ਕੁਝ ਕੁ ਉਹਨਾਂ ਨੂੰ ਵੀ ਪੜ੍ਹਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਉਹ ਵੀ ਉਹਨਾਂ ਚੀਜ਼ਾਂ ਨੂੰ ਹੀ ਕਾਪੀ ਕਰ ਸਕਣ।
ਕੋਈ ਬੱਚਾ ਇੱਥੇ ਹੋਵੇ ਜਿਹਦਾ ਤੁਸੀਂ ਦੱਸਣਾ ਚਾਹੋ, ਖਾਸ ਕਰਕੇ ਉਹ ਬੱਚਾ ਉਮਰ 'ਚ ਵੀ ਛੋਟਾ ਹੋਵੇ, ਔਰ ਇੰਗਲਿਸ਼ ਮੈਂ ਦੇਖ ਰਿਹਾ ਕੋਈ ਬੱਚੇ ਇੱਥੇ ਲਿਖ ਰਹੇ ਨੇ। ਔਰ ਕੀ ਬੱਚੇ ਜਿਹੜੇ ਇੰਗਲਿਸ਼ ਵੀ ਲਿਖ ਰਹੇ ਨੇ, ਇਹ ਸਾਰੇ ਸਕੂਲ ਜਾਂਦੇ ਨੇ ਕਿ ਸਿਰਫ ਤੁਹਾਡੇ ਕੋਲ ਸਿੱਖ ਰਹੇ ਨੇ?
ਨਹੀਂ ਸਰ, ਇਹ ਅੱਧੇ, ਮਤਲਬ ਕਿ 70 ਚੋਂ ਜਿਹੜੇ ਆ 10% ਬੱਚੇ ਆ ਉਹ ਸਕੂਲ ਜਾਂਦੇ ਆ, ਜਿਹੜੇ ਨਹੀਂ ਉਹ 60% ਹੈਗੇ ਆ। ਹਾਂਜੀ, ਅੱਧੇ।
ਕਿਸੇ ਬੱਚੇ ਨੂੰ ਆਪਾਂ ਬੁਲਾ ਸਕਦੇ ਹਾਂ ਜਿਹੜਾ ਇੰਗਲਿਸ਼ 'ਚ ਕੁਝ ਬੋਲ ਕੇ ਸੁਣਾਵੇ ਸਾਨੂੰ, ਜੇ ਕੋਈ ਪੋਇਮ ਬੋਲ ਕੇ ਸੁਣਾਵੇ?
ਹਾਂਜੀ, ਬੁਲਾ ਸਕਦੇ ਆ। ਮਿਸਟੀ, ਆ ਜਾਓ ਬੇਟਾ।
ਤੁਹਾਨੂੰ ਅਸੀਂ ਹੁਣ ਦਿਖਾਵਾਂਗੇ ਕਿ ਬੱਚੇ ਜਿਹੜੇ ਪੜ੍ਹ ਰਹੇ ਨੇ, ਉਹ ਬੱਚੇ ਅਸਲ ਦੇ ਵਿੱਚ ਕਿਸ ਤਰੀਕੇ ਨਾਲ ਪੜ੍ਹ ਰਹੇ ਨੇ ਔਰ ਕੀ ਕੁਝ ਜਿਹੜਾ ਹੈ ਸੁਣਾਉਂਦੇ ਨੇ। ਸੋ ਤੁਹਾਨੂੰ ਕਿਹੜੀ ਆਂਦੀ ਹੈ? ਜਿਹੜੀ ਆਂਦੀ ਸੁਣਾ ਦਿਓ, ਹਨਾ।
ਊੜਾ ਉੱਠਿਆ ਇੱਕ ਨੰਬਰ ਤੇ, ਕਰਨ ਲਈ ਸ਼ੁਰੂਆਤ, ਆਰਾ ਆਰੀ ਅੱਖਾਂ ਲੱਗਾ, ਚੁੱਕ ਲੋ ਕਲਮ ਦਵਾਤ, ਈੜੀ ਇੰਜਨ ਵਾਂਗੂ ਆਈ ਬੋਲੀ, ਦਬਕੇ ਕਰੋ ਪੜਾਈ, ਸੱਸਾ ਕੇ ਸਬਜ਼ ਕਰਨਾ, ਖੇਡਣ ਨਾਲ ਜ਼ਰੂਰੀ ਪੜ੍ਹਨਾ, ਹਾ ਹਾ ਕਹਿੰਦਾ ਹੋ ਹੁਸ਼ਿਆਰ, ਨਾਚੋ ਤੱਕੋ ਕਰੋ ਪਿਆਰ।
ਵਾਹ, ਮਤਲਬ ਤੁਸੀਂ 35 ਦੇ ਉੱਤੇ ਇੱਕ ਆਪਾਂ ਪੋਇਮ ਸੁਣਾਈ ਹੈ, ਹਨਾ?
ਸਰ।
ਠੀਕ ਹੈ, ਹੋਰ ਕੋਈ ਬੱਚਾ ਜਿਹੜਾ ਕੋਈ ਇੰਗਲਿਸ਼ ਦੀ ਪੋਇਮ ਸੁਣਾਏ। ਵੈਰੀ ਗੁੱਡ, ਤੁਸੀਂ ਬਹੁਤ ਚੰਗੀ ਸੁਣਾਈ ਹੈ। ਇੱਥੇ ਇੱਕ ਮੈਂ ਦੇਖ ਰਿਹਾ ਸੀ ਇੱਕ ਬੱਚੀ, ਉਹ ਤੇ ਛੋਟੀ ਬੱਚੀ ਹੈਗੀ ਹੈ, ਉਹ ਵੀ ਕਹਿੰਦੇ ਇੰਗਲਿਸ਼ 'ਚ ਬੋਲਦੀ ਹੈ।
ਹਾਂਜੀ ਸਰ, ਬੋਲ ਲੈਂਦੀ ਆ ਉਹ। ਰੌਣਕ, ਆ ਜਾਓ ਬੇਟਾ।
ਸੋ ਰੌਣਕ ਬੱਚੀ ਦਾ ਨਾਮ ਹੈ। ਤੁਹਾਨੂੰ ਹੁਣ ਉਸ ਦਿਖਾਵਾਂਗੇ, ਉਹ ਬੱਚੀ ਦੇ ਮੂੰਹ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਰੌਣਕ ਵੀ ਕਿੰਨੀ ਮੂੰਹ ਦੇ ਉੱਤੇ ਹੈਗੀ ਹੈ ਔਰ ਨਾਮ ਵੀ ਰੌਣਕ ਹੈਗਾ। ਸੋ ਅਸੀਂ ਬੱਚੀ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਅੱਛਾ, ਕੀ ਨਾਮ ਹੈ ਤੁਹਾਡਾ? What's your name?
Raunak.
Raunak. ਸੋ ਰੌਣਕ, ਕੀ ਸੁਣਾਓਗੇ ਤੁਸੀਂ?
ਪੋਇਮ।
ਪੋਇਮ ਸੁਣਾਓਗੇ? ਚਲੋ ਸੁਣਾਓ, ਉਧਰ ਕੈਮਰੇ 'ਚ ਦੇਖ ਕੇ ਸੁਣਾਓ।
नन्हे मुन्ने प्यारे प्यारे, माता पिता के रखते, हमसे है अगर कावजियारा गीत, हमें कोई भी मारे ना, हमें कोई भी चीते ना, हम हैं फूल गुलाब के, सच्चे वीर Punjab ਦੇ।
ਕੀ ਬਾਤ ਹੈ, very good, God bless you. ਸੋ ਇੱਧਰ ਤੁਸੀਂ ਦੇਖਿਆ ਕਿ ਬੱਚਿਆਂ ਨੂੰ ਪੋਇਮਸ ਜਿਹੜੀਆਂ ਨੇ, ਕਹਾਣੀਆਂ ਜਿਹੜੀਆਂ ਨੇ, ਕਵਿਤਾਵਾਂ ਜਿਹੜੀਆਂ ਨੇ, ਉਹ ਸੁਣਾਈਆਂ ਜਾਂਦੀਆਂ ਨੇ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਨੇ ਕਲਾਸ ਬੈਠ ਕੇ ਤੁਸੀਂ ਦੇਖ ਸਕਦੇ ਹੋ ਕਿ ਇੰਗਲਿਸ਼ ਦੇ ਵਿੱਚ ਇਹ ਸਾਰੇ ਚੀਜ਼ਾਂ ਲਿਖ ਰਹੇ ਨੇ ਔਰ ਇੰਗਲਿਸ਼ ਦੇ ਵਿੱਚ ਹੀ ਜਿਹੜਾ ਹੈ ਬੱਚੇ ਇੱਥੇ ਪੜ੍ਹਾਈ ਵੀ ਕਰ ਰਹੇ ਨੇ। ਬੇਟਾ, ਤੁਹਾਡਾ ਕੀ ਨਾਮ ਹੈ?
ਵਿਵੇਕ। ਵਿਵੇਕ।
ਵਿਵੇਕ। ਵਿਵੇਕ, ਇੰਗਲਿਸ਼ 'ਚ ਤੁਸੀਂ ਕੀ ਲਿਖ ਰਹੇ ਹੋ ਔਰ ਕੀ ਇਹ ਕਿੱਥੇ ਕਿਸ ਤਰੀਕੇ ਪੜ੍ਹ ਰਹੇ ਹੋ?
इंग्लिश मेरे को आती नहीं है इतनी अभी।
ਇੰਗਲਿਸ਼ ਆਤੀ ਨਹੀਂ ਹੈ, ਸਿੱਖ ਰਹੇ ਹੋ, ਲਿਖਣੀ ਆਂਦੀ ਹੈ?
आती।
ਲਿਖਣੀ ਆਂਦੀ ਹੈ। ਸੋ ਲਿਖਣੀ ਤੁਸੀਂ ਸਿੱਖ ਚੁੱਕੇ ਹੋ, ਸਿਰਫ ਬੋਲਣ 'ਚ ਪ੍ਰੋਬਲਮ ਹੈ ਨਾ?
ठीक है।
ਚਲੋ, ਕਹਿ ਰਹੇ ਨੇ ਕਿ ਇੰਗਲਿਸ਼ ਇਹਨਾਂ ਨੂੰ ਲਿਖਣੀ ਆਉਂਦੀ ਹੈ ਔਰ ਬੋਲਣੀ ਇਹ ਸਿੱਖ ਰਹੇ ਨੇ। ਸੋ ਜੇਕਰ ਗੱਲ ਕਰੀਏ ਤਾਂ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਦੱਸਿਆ ਕਿ 70% ਦੇ ਕਰੀਬ ਬੱਚੇ ਜਿਹੜੇ ਨੇ ਉਹ ਸਕੂਲ ਨਹੀਂ ਜਾਂਦੇ ਔਰ ਸਕੂਲ ਨਾ ਜਾ ਕੇ ਵੀ ਜੇਕਰ ਉਹ ਇੰਗਲਿਸ਼ ਲਿਖਣਾ ਸਿੱਖ ਰਹੇ ਨੇ ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਸੋ ਰਵਨੀਤ, ਹੋਰ ਕੀ ਸਭ ਤੋਂ ਵੱਡੀ ਗੱਲ ਇੱਥੇ ਇਹ ਆਉਂਦੀ ਹੈ ਕਿ ਜਦੋਂ ਇਦਾਂ ਦਾ ਕੋਈ ਕੰਮ ਸ਼ੁਰੂ ਕਰਦੇ ਨਾ, ਉਹਦੇ ਅੱਗੇ ਕਈ ਵਾਰ ਕੁਝ ਚੈਲੰਜਸ ਜਿਹੜੇ ਨੇ ਉਹ ਜ਼ਰੂਰ ਆਉਂਦੇ ਨੇ, ਕੁਝ ਕਹਿ ਲਈਏ ਅੜਚਨਾਂ ਵੀ ਆਉਂਦੀਆਂ ਨੇ, ਬਹੁਤ ਸਾਰੀ ਚੀਜ਼ਾਂ ਆਉਂਦੀਆਂ ਨੇ। ਸਭ ਤੋਂ ਵੱਡੀ ਅੜਚਣ ਕੀ ਸੀਗੀ ਜਦੋਂ ਤੁਸੀਂ ਇਸ ਵੱਲ ਨੂੰ ਕਦਮ ਚੱਕਿਆ?
ਸਰ, ਸਭ ਤੋਂ ਵੱਡੀ ਅੜਚਨ ਇਹ ਚੀਜ਼ ਸੀਗੀ ਕਿ ਇੱਕ ਤਾਂ ਪ੍ਰੋਪਰ ਸਾਡੇ ਕੋਲ ਜਗ੍ਹਾ ਹੈ ਨਹੀਂ ਸੀਗੀ। ਦੂਸਰੀ ਇਹ ਸੀਗੀ ਕਿ ਜਦੋਂ ਕੋਈ ਵੀ ਸਮਾਜ ਸੇਵੀ, ਮਤਲਬ ਕੋਈ ਵੀ ਆਪਣਾ ਕੋਈ ਚੰਗਾ ਕਰਨ ਲਈ ਵੀ ਉੱਠਦਾ ਹੈ, ਤਾਂ ਸਭ ਤੋਂ ਪਹਿਲਾਂ ਉਹਦੇ ਵੱਲ ਲੋਕ ਉਂਗਲਾਂ ਹੀ ਚੱਕਦੇ ਆ। ਤਾਂ ਬਹੁਤ ਉਂਗਲਾਂ ਮੇਰੇ ਵੱਲ ਵੀ ਲੋਕਾਂ ਨੇ ਚੁੱਕੀਆਂ ਸੀਗੀਆਂ ਕਿ ਕੁਝ ਇਹਨਾਂ ਨੂੰ ਮਿਲਦਾ ਹੋਣਾ ਹੈ, ਲੋਕਾਂ ਵੱਲੋਂ ਪੈਸੇ ਮਿਲਦੇ ਹੋਣੇ ਆ, ਲਾਲਚ ਹੋਊਗਾ ਤਾਂ ਹੀ ਕਰ ਰਹੇ ਆ, ਨਹੀਂ ਕੌਣ ਧੁੱਪ 'ਚ ਜਾਂਦਾ, ਕੌਣ ਠੰਡ 'ਚ ਜਾਂਦਾ ਹੈ। ਤਾਂ ਬਹੁਤ ਲੋਕ ਇੱਦਾਂ ਦੀਆਂ ਚੀਜ਼ਾਂ ਸੋਚ ਰਹੇ ਆ। ਪਰ ਮੈਂ ਕਈ ਵਾਰ ਰੋਣ ਵੀ ਲੱਗ ਜਾਂਦੀ ਸੀਗੀ ਜਦੋਂ ਲੋਕ ਮੈਨੂੰ ਪੁੱਠ ਸਿੱਧਾ ਬੋਲਦੇ ਸੀ, ਪਰ ਮੇਰੇ ਮੰਮੀ ਪਾਪਾ ਏ, ਉਹ ਮੈਨੂੰ ਨਾ ਡੋਲਣ ਨਹੀਂ ਦਿੰਦੇ। ਉਹ ਇਹ ਚੀਜ਼ ਨੂੰ ਸੋਚ ਕੇ ਰੱਖਦੇ ਆ ਕਿ ਬੇਟਾ, ਤੂੰ ਜੋ ਚੀਜ਼ ਜੋ ਰਾਹ 'ਤੇ ਤੁਰੀ ਆ ਨਾ, ਤੂੰ ਪਿੱਛੇ ਮੁੜ ਕੇ ਨਾ ਦੇਖ ਕਿ ਤੈਨੂੰ ਲੋਕ ਕੀ ਕੀ ਬੋਲ ਰਹੇ, ਤੂੰ ਇਹ ਚੀਜ਼ ਸੋਚ ਮੈਂ ਅੱਗੇ ਵਧਣਾ ਹੈ। ਤਾਂ ਇਸ ਹਿਸਾਬ ਨਾਲ ਫਿਰ ਮੈਨੂੰ ਮੰਮੀ ਪਾਪਾ ਮੋਟੀਵੇਟ ਕਰਦੇ ਰਹਿੰਦੇ ਆ ਕਿ ਨਹੀਂ, ਤੂੰ ਲੋਕਾਂ ਦਾ ਨਹੀਂ ਸੋਚਣਾ ਗਾ। ਤਾਂ ਮੇਰੇ ਵੀ ਕਦੇ ਦਿਲ 'ਚ ਇੱਦਾਂ ਦਾ ਕੋਈ ਲਾਲਚ ਨਹੀਂ ਆਇਆ ਹੈਗਾ, ਕਿਉਂਕਿ ਜੇ ਆਪਾਂ ਕੋਈ ਸੇਵਾ ਕਰ ਰਹੇ ਹਾਂ ਤਾਂ ਉਹ ਬਿਨਾਂ ਲਾਲਚ ਤੋਂ ਹੀ ਕਰਨੀ ਚਾਹੀਦੀ ਆ। ਵੱਧ ਤੋਂ ਵੱਧ ਪਰਮਾਤਮਾ ਦੇ ਲੇਖੇ ਉਹੀ ਸੇਵਾ ਲੱਗਦੀ ਆ, ਨਹੀਂ ਦੂਜੀ ਸੇਵਾ ਤਾਂ ਦਿਖਾਵਿਆਂ ਵਾਲੀ ਬਿਲਕੁਲ ਨਹੀਂ ਲੱਗਦੀ ਗੀ। ਤਾਂ ਮੈਂ ਉਹ ਚੀਜ਼ਾਂ ਨੂੰ ਹੁਣ ਇਗਨੋਰ ਕਰਨਾ ਸਿੱਖ ਗਈ ਹਾਂ ਕਿ ਲੋਕ ਮੇਰੇ ਬਾਰੇ ਕੀ ਕਹਿ ਰਹੇ ਕੀ ਨਹੀਂ। ਤਾਂ ਮੈਂ ਹੁਣ ਅੱਗੇ ਲਾਈਫ 'ਚ ਨਹੀਂ ਇਹ ਚੀਜ਼ ਸੋਚਦੀ ਕਿ ਲੋਕ ਕੀ ਕਹਿਣਗੇ ਅੱਗੇ।
ਸੋ ਰਵਨੀਤ, ਤੁਸੀਂ ਵੈਸੇ ਚਲੋ ਅਸੀਂ ਇਹਨਾਂ ਬੱਚਿਆਂ ਦਾ ਅਸੀਂ ਦੇਖ ਲਿਆ ਕਿ ਤੁਸੀਂ ਇਹਨਾਂ ਨੂੰ ਪੜ੍ਹਾਉਂਦੇ ਹੋ, ਹੈ ਨਾ, ਅੰਗਰੇਜ਼ੀ ਵੀ ਪੜ੍ਹਾ ਰਹੇ ਹੋ, ਪੰਜਾਬੀ ਵੀ ਪੜ੍ਹਾ ਰਹੇ ਹੋ, ਹਿੰਦੀ ਵੀ ਪੜ੍ਹਾ ਰਹੇ ਹੋ। ਤੁਸੀਂ ਆਪ ਕੀ ਕਰਦੇ ਹੋ? ਇਹ ਸਵਾਲ ਅਸਲ ਬਹੁਤ ਵੱਡਾ ਬਣਿਆ ਹੋਇਆ।
ਸਰ, ਮੈਂ ਕਾਲਜ 'ਚ ਸਟੱਡੀ ਕਰਦੀ ਹਾਂ, ਬਟ ਐਕਚੁਅਲੀ ਮੈਂ ਆਪਦੀ ਸਟੱਡੀ ਕਦੇ ਕਿਸੇ ਨੂੰ ਦੱਸੀ ਨਹੀਂ। ਇਸ ਹਿਸਾਬ ਮੈਂ ਆਪਦੀ ਸਟੱਡੀ ਨਹੀਂ ਦੱਸਦੀ, ਬਟ ਮੈਂ ਕਾਲਜ 'ਚ ਸਟੱਡੀ ਕਰ ਰਹੀ ਹਾਂ। ਹਾਂਜੀ।
ਮਤਲਬ ਆਪ ਵੀ ਪੜ੍ਹਦੇ ਹੋ ਔਰ ਅੱਗੇ ਆ ਕੇ ਬੱਚਿਆਂ ਨੂੰ ਵੀ ਪੜ੍ਹਾਉਂਦੇ ਹੋ। ਇਹ ਔਖਾ ਨਹੀਂ ਲੱਗਦਾ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਪਹਿਲੇ ਕਾਲਜ ਜਾਂਦੇ ਹੋਵੋਗੇ, ਕਿਉਂਕਿ ਕਾਲਜ ਵੀ ਪੜ੍ਹਨਾ ਪੈਂਦਾ ਹੈ, ਉਦੋਂ ਵੀ ਤੁਹਾਡੇ ਦਿਮਾਗ ਦਾ ਇਸਤੇਮਾਲ ਸਭ ਤੋਂ ਜ਼ਿਆਦਾ ਹੁੰਦਾ, ਔਰ ਜਦੋਂ ਸ਼ਾਮੀ ਆਉਂਦੇ ਹੋ ਤੇ ਬੱਚਿਆਂ ਦੇ ਵੀ ਸਾਹਮਣੇ ਤੁਸੀਂ ਆਪਣੀ ਐਨਰਜੀ ਕੰਜ਼ਿਊਮ ਕਰਦੇ ਹੋ?
ਹੋ ਜਾਂਦਾ ਸਰ, ਬਟ ਨਾ ਮੇਰੀ ਅਸਲੀ ਐਨਰਜੀ ਇਹ ਆ, ਕਿਉਂਕਿ ਤੁਸੀਂ ਜੇ ਸ਼ੁਰੂਆਤ 'ਚ ਆਉਂਦੇ ਤਾਂ ਤੁਹਾਨੂੰ ਇਹ ਚੀਜ਼ ਸੱਚੀ ਫੀਲ ਹੋਣੀ ਸੀ ਵੀ ਵਾਕਈ ਮੈਨੂੰ ਨਾ ਦਿਲੋਂ ਵਾਕਈ ਖੁਸ਼ੀ ਮਿਲਦੀ ਹੈ, ਕਿਉਂਕਿ ਜਦੋਂ ਮੈਂ ਕਾਲਜ ਤੋਂ ਸਿੱਧਾ ਇੱਧਰ ਆ ਜਾਂਦੀ ਹਾਂ ਬੱਚਿਆਂ ਨੂੰ ਪੜ੍ਹਾਉਣ ਲਈ, ਤਾਂ ਜਿਹੜੀ ਇਹਨਾਂ ਦੇ ਫੇਸ 'ਤੇ ਮੈਨੂੰ ਗਲੇ ਮਿਲਣ ਦੀ ਇੱਕ ਇਹਨਾਂ ਦੀ ਸਮਾਈਲ ਹੁੰਦੀ ਨਾ ਕਿ ਅਸੀਂ ਜਾ ਕੇ ਮੈਮ ਨੂੰ ਗਲੇ ਮਿਲਾਂਗੇ, ਕਿਉਂਕਿ ਮੇਰੀ ਆਦਤ ਆ, ਮੈਂ ਫਰਕ ਨਹੀਂ ਕਰਦੀ। ਸਾਰੇ ਬੱਚੇ ਆ ਕੇ ma'am good morning, good afternoon wish ਕਰਦੇ ਆ ਅਤੇ ਗਲੇ ਮਿਲਦੇ ਆ, ਫਿਰ ਉਹ ਚੀਜ਼ ਮੇਰੇ ਲਈ ਐਨਰਜੀ ਬਣ ਜਾਂਦੀ, ਮੈਨੂੰ ਖੁਸ਼ੀ ਹੁੰਦੀ ਆ ਬੜੀ, ਮਤਲਬ ਕਿ ਹਾਂ ਕਿ ਮੈਨੂੰ ਇੰਨਾ ਪਿਆਰ ਕਰਦੇ ਆ, ਫਿਰ ਮੈਨੂੰ ਕੋਈ ਨਹੀਂ ਲੱਗਦਾ ਕਿ ਮੇਰੀ ਐਨਰਜੀ ਵੇਸਟ ਹੁੰਦੀ ਹੈ।
ਤੇ ਕਾਲਜ ਦੇ ਕੁਝ ਬੱਚੇ ਤੁਹਾਡੇ ਨਾਲ ਜਿਹੜੇ ਤੁਹਾਡੇ ਕਾਲਜ ਮੇਟਸ ਹੋਣਗੇ, ਕਿ ਉਹ ਕਦੀ ਇੱਥੇ ਆਏ ਨੇ, ਉਹਨਾਂ ਨੇ ਦੇਖਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੀ ਸਹੇਲੀ ਜਾਂ ਸਾਡੀ ਭੈਣ ਕੀ ਕੁਝ ਕਰਦੀ ਹੈ, ਕੀ ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਪੜ੍ਹਾਉਂਦੀ?
ਹਾਂਜੀ ਸਰ, ਮੇਰੀਆਂ ਫਰੈਂਡ ਸਰਕਲ 'ਚ ਜਿੰਨੀਆਂ ਫਰੈਂਡ ਆ, ਉਹ ਆਈਆਂ ਹੋਈਆਂ ਇੱਥੇ, ਕਿਉਂਕਿ ਪਿੱਛੇ ਜੇ ਮੈਂ ਪਾਠ ਕਰਵਾਇਆ ਸੀਗਾ ਬੱਚਿਆਂ ਕਰਕੇ ਹੀ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਇਹਨਾਂ ਨੂੰ ਸਾਡੇ ਸਿੱਖ ਧਰਮ ਬਾਰੇ ਨਾ ਪਤਾ ਹੋਵੇ। ਜੇ ਪਾਠ ਇਹਨਾਂ ਨੂੰ ਪਤਾ ਹੋਊਗਾ ਵੀ ਪਾਠ ਕਿਹਨੂੰ ਕਹਿੰਦੇ ਆ, ਕਿਵੇਂ ਰਖਵਾਇਆ ਜਾਂਦਾ, ਕਿਵੇਂ ਹੁੰਦਾ। ਅਸੀਂ ਇਹ ਨਹੀਂ ਕਿ ਵੱਡਿਆਂ ਨਾਲ ਮਿਲ ਕੇ ਕਰਵਾਇਆ ਪਾਠ, ਬੱਚਿਆਂ ਨੇ ਮਿਲ ਕੇ, ਮੈਂ, ਮੇਰੀ ਫੈਮਿਲੀ ਨੇ, ਅਸੀਂ ਸਾਰਿਆਂ ਨੇ ਮਿਲ ਕੇ ਪਾਠ ਕਰਵਾਇਆ ਸੀ। ਬੱਚਿਆਂ ਨੇ ਸੇਵਾ ਕੀਤੀ, ਸਭ ਕੁਝ, ਤੇ ਉਦੋਂ ਆਈਆਂ ਸੀਗੀਆਂ ਮੇਰੇ ਫਰੈਂਡ ਸਰਕਲ ਸਾਰੇ, ਉਹਨਾਂ ਨੇ ਦੇਖਿਆ ਸੀਗਾ, ਫਿਰ ਕਾਫੀ ਖੁਸ਼ ਵੀ ਹੋਈਆਂ ਸੀਗੀਆਂ।
ਹੌਸਲਾ ਵੀ ਵਧਾਇਆ ਹੋਣਾ ਤੁਹਾਡਾ।
ਹਾਂਜੀ, ਕਾਫੀ। ਕਹਿੰਦੇ ਤੇਰਾ ਕਿੰਨਾ ਪਿਆਰ ਆ ਇਹਨਾਂ ਨਾਲ, ਵੀ ਵਾਕਈ ਸਹੀ ਆ, ਫਿਰ ਤੇਰਾ ਆਉਣਾ ਬਣਦਾ ਇੱਥੇ, ਵੀ ਇੰਨਾ ਪਿਆਰ ਕਰਦੇ ਆ ਨਾ, ਫਿਰ ਤੂੰ ਸਹੀ ਆ, ਵੀ ਵਾਕਈ ਤੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪੈਸੇ ਦੀ। ਕਿਉਂਕਿ ਸਰ ਮੈਂ ਇਹ ਚੀਜ਼ ਮਹਿਸੂਸ ਕਰਦੀ ਹਾਂ, ਪੈਸਾ ਤਾਂ ਮੈਂ ਆਪ ਵੀ ਕਮਾ ਲੂੰਗੀ ਕੱਲ੍ਹ ਨੂੰ ਕੋਈ ਵੀ ਡਿਊਟੀ ਵਗੈਰਾ ਕਰਕੇ, ਜਾਂ ਕੱਲ੍ਹ ਨੂੰ ਕੋਈ ਮੈਂ ਸਟੱਡੀ ਕਾਲਜ ਦੀ ਕੰਪਲੀਟ ਕਰਕੇ, ਪਰ ਦੁਆਵਾਂ ਕੋਈ ਕੋਈ ਕਮਾਉਂਦਾ ਹੁੰਦਾ ਹੈ ਅਸਲ 'ਚ।
ਇਹਦੇ ਵਿੱਚ ਇਹ ਵੀ ਰਹਿੰਦਾ ਨਾ ਰਵਨੀਤ, ਜਿੱਦਾਂ ਹੁਣ ਤੁਸੀਂ ਕਹਿ ਰਹੇ ਹੋ ਤੁਸੀਂ ਕਾਲਜ ਕਰ ਰਹੇ ਹੋ, ਹੈ ਨਾ, ਕਾਲਜ ਤੋਂ ਬਾਅਦ ਪੜ੍ਹਾਈ ਪੂਰੀ ਹੋ ਜਾਊਗੀ, ਤੁਸੀਂ ਨੌਕਰੀ ਵੱਲ ਨੂੰ ਜਾਓਗੇ, ਨੌਕਰੀ ਵਿੱਚ ਤਾਂ ਫਿਰ ਸਮਾਂ ਤੁਹਾਡਾ ਇੱਕ ਬੱਝਿਆ ਸਮਾਂ ਹੋ ਜਾਏਗਾ। ਲੱਗਦਾ ਨਹੀਂ ਕਿ ਉਸ ਟਾਈਮ ਤੇ ਫਿਰ ਇਹ ਸੇਵਾ 'ਚ ਕਿਤੇ ਨਾ ਕਿਤੇ ਸਮਾਂ ਸ਼ਿਫਟ ਕਰਨਾ ਪਏਗਾ, ਕਿ ਆਪਣੀ ਨੌਕਰੀ ਇਸੇ ਹਿਸਾਬ ਨਾਲ ਕਰੋਗੇ, ਨਹੀਂ ਜੀ ਇਹਨਾਂ ਲਈ ਸਮਾਂ ਪਹਿਲਾਂ, ਨੌਕਰੀ ਹੁੰਦੀ ਰਹੇਗੀ?
ਨਹੀਂ ਸਰ, ਪਹਿਲਾਂ ਇਹਨਾਂ ਲਈ ਸਮਾਂ ਪਹਿਲਾਂ, ਉਹ ਨੌਕਰੀ ਬਾਅਦ 'ਚ। ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਅੱਗੇ ਤੇ ਅੱਗੇ ਮੈਂ ਸੋਚਿਆ ਹੋਇਆ ਕਿ ਜਿਵੇਂ ਮੈਂ ਅੱਗੇ ਜੌਬ ਵਗੈਰਾ ਕਰੂੰਗੀ ਤਾਂ ਪਹਿਲਾਂ ਮੈਂ ਇੱਕ ਆਪਦਾ ਐਡਾ ਮਤਲਬ ਸਕੂਲ ਖੋਲੂੰਗੀ, ਕੁਛ ਇਸ ਤਰ੍ਹਾਂ ਦੇ ਕੋਈ NGO ਹੀ ਖੋਲੂੰਗੀ ਜਿਸ 'ਚ ਬੱਚਿਆਂ ਨੂੰ ਇੱਦਾਂ ਫ੍ਰੀ ਸੇਵਾ ਮਿਲੇ ਤਾਂ ਸਟੱਡੀ ਵਗੈਰਾ ਕਰ ਸਕਣ। ਤਾਂ ਮੈਂ ਉਸ ਹਿਸਾਬ ਨਾਲ ਹੀ ਆਪਦੀ ਜੌਬ ਵਗੈਰਾ ਦੇਖੂੰਗੀ ਕਿ ਅੱਗੇ ਟੀਚਰ ਵੀ ਮੈਂ ਹੋਰ ਰੱਖ ਲਾਂ, ਜੇ ਮੈਥੋਂ ਨਾ ਵੀ ਆਇਆ ਗਿਆ ਤਾਂ ਮੈਂ ਇਹ ਸੇਵਾ ਨੂੰ ਕੰਟੀਨਿਊ ਕਰ ਸਕਾਂਗੀ।
ਸੇਵਾ 'ਚ ਕੋਈ ਵਿਘਨ ਨਹੀਂ ਪੈਣ ਦਿੱਤਾ ਜਾਏਗਾ?
ਨਹੀਂ ਸਰ, ਬਿਲਕੁਲ ਨਹੀਂ।
ਤੇ ਇੱਕ ਇੱਕ ਸਵਾਲ ਇੱਥੇ ਜ਼ਰੂਰ ਖੜਾ ਹੋ ਜਾਂਦਾ ਕਿ ਚਲੋ ਇਹ ਗੱਲ ਤਾਂ ਸਵਾਲ ਜ਼ਰੂਰ ਆਉਂਦਾ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਮਦਦ ਵੀ ਕਰਦੇ ਨੇ, ਹੈਨਾ, ਪਰ ਇਹਨਾਂ ਬੱਚਿਆਂ ਲਈ ਕਿਤਾਬਾਂ ਦੀ ਵੀ ਲੋੜ ਪੈਂਦੀ ਹੋਏਗੀ, ਇਹਨਾਂ ਬੱਚਿਆਂ ਲਈ ਨੋਟਬੁੱਕਸ ਦੀ ਵੀ ਲੋੜ ਪੈਂਦੀ ਹੋਏਗੀ, ਇਹਨਾਂ ਬੱਚਿਆਂ ਲਈ ਹੋਰ ਵੀ ਸਟੇਸ਼ਨਰੀ ਦੀ ਲੋੜ ਪੈਂਦੀ ਹੋਏਗੀ। ਉਸ ਦਾ ਅਰੇਂਜਮੈਂਟ ਤੁਸੀਂ ਕਿੱਦਾਂ ਕਰਦੇ ਹੋ, ਜਾਂ ਫਿਰ ਬੱਚੇ ਖੁਦ ਕਿਤੇ ਨਾ ਕਿਤੇ ਇੰਨਾ ਕੁ ਸਮਾਨ ਆਪ ਲੈ ਕੇ ਆਉਂਦੇ?
ਨਹੀਂ ਸਰ, ਇਹਨਾਂ ਚੀਜ਼ਾਂ ਦਾ ਅਰੇਂਜਮੈਂਟ ਮੇਰੀ ਫੈਮਿਲੀ ਵਗੈਰਾ ਖੁਦ ਬਹੁਤ ਇਹਨਾਂ ਚੀਜ਼ਾਂ ਦਾ ਕਰਦੀ ਕਿ ਹਾਂ ਬੱਚਿਆਂ ਨੂੰ ਜੇ ਕਿਸੇ ਚੀਜ਼ ਦੀ ਜ਼ਰੂਰਤ ਆ ਤਾਂ ਤੂੰ ਸਾਨੂੰ ਦੱਸ ਦੇ। ਤਾਂ ਮੇਰੀ ਸਿਸਟਰ, ਮੇਰੇ ਫੈਮਿਲੀ, ਫਰੈਂਡ ਸਰਕਲ ਜਿੰਨਾ ਵੀ ਆ, ਇਹ ਬਾਕੀ ਇੱਥੇ ਚੰਡੀਗੜ੍ਹ ਪੁਲਿਸ ਵਾਲੇ ਕਾਫੀ ਹੈਲਪ ਕਰਦੇ ਆ। ਉਹ ਮਹੀਨੇ 2 ਮਹੀਨੇ ਬਾਅਦ ਇੱਥੇ ਆਉਂਦੇ ਜ਼ਰੂਰ ਆ ਤੇ ਬੱਚੇ ਨੂੰ ਸਟੇਸ਼ਨਰੀ ਦਾ ਸਮਾਨ, ਪਿੱਛੇ ਬੈਗ ਦੇ ਕੇ ਗਏ, ਪੱਖੇ ਦੇ ਕੇ ਗਏ। ਤਾਂ ਇਸ ਤਰ੍ਹਾਂ ਇੱਕ ਗੌਰਮੈਂਟ ਸਕੂਲ ਦੇ ਟੀਚਰ ਵੀ ਆ, ਉਹ ਵੀ ਬਹੁਤ ਹੈਲਪ ਕਰਦੇ ਆ। ਉਹ 7000 ਦੀਆਂ ਨੋਟਬੁੱਕਸ ਬੱਚਿਆਂ ਨੂੰ ਤੇ ਬੁੱਕਸ ਵਗੈਰਾ ਦੇ ਕੇ ਗਏ ਸੀਗੇ। ਹਾਂਜੀ।
ਮਤਲਬ ਲਗਾਤਾਰ ਲੋਕ ਵੀ ਤੁਹਾਡੇ ਇਸ ਕਹਿ ਸਕਦੇ ਕੰਮ ਦੇ ਵਿੱਚ ਆਪਣਾ ਹੱਥ ਜਿਹੜਾ ਜ਼ਰੂਰ ਵਟਾ ਰਹੇ ਨੇ।
ਹਾਂਜੀ ਸਰ, ਜ਼ਰੂਰ। ਚੰਗੇ ਕੰਮ ਨੂੰ ਸਰ ਕੌਣ ਪਿੱਛੇ ਕਹਿੰਦਾ ਵੀ ਰਹਿਣ ਦੋ ਕਰਨ ਨੂੰ। ਹੁਣ ਜੇ ਕੋਈ ਚੰਗਾ ਕਰਦੇ ਆ ਤਾਂ ਕਈ ਲੋਕ ਹੁੰਦੇ ਆ ਵੀ ਵਾਕਈ ਅਸੀਂ ਵੀ ਚਲੋ ਨਹੀਂ ਕਰ ਸਕਦੇ, ਤੁਸੀਂ ਕਰੀ ਜਾਂਦੇ ਆ, ਅਸੀਂ ਥੋੜ੍ਹੀ ਬਹੁਤੀ ਹੈਲਪ ਵਿੱਚੋਂ ਸੇਵਾ ਦੀ ਜ਼ਰੂਰ ਪਾ ਸਕਦੇ ਹਾਂ। ਤਾਂ ਇੱਦਾਂ ਲੋਕ ਹੈਲਪ ਜ਼ਰੂਰ ਕਰਦੇ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਰਵਨੀਤ, ਔਰ ਤੁਸੀਂ ਬੜਾ ਸ਼ਲਾਘਾਯੋਗ ਜਿਹੜਾ ਕੰਮ ਕਰ ਰਹੇ ਹੋ। ਉਮੀਦ ਕਰਦੇ ਹਾਂ, ਰੱਬ ਵੱਲੋਂ ਵੀ ਉਮੀਦ ਕਰਦੇ ਹਾਂ, ਅਸੀਂ ਚੈਨਲ ਵੱਲੋਂ ਵੀ ਉਮੀਦ ਕਰਦੇ ਹਾਂ ਤੁਹਾਡੇ ਇਸ ਸੇਵਾ ਦੇ ਵਿੱਚ ਕਦੀ ਵਿਘਨ ਨਾ ਆਵੇ ਔਰ ਇਸ ਤੇ ਭਾਗ ਲੱਗੇ।
Thank you sir, ਬਹੁਤ ਬਹੁਤ ਤੁਸੀਂ ਇੱਥੇ ਆਏ ਸਾਡੇ NGO 'ਚ।
ਸੋ ਇਹ ਸਨ ਸਾਡੇ ਨਾਲ ਰਵਨੀਤ ਕੌਰ, ਜੋ ਕਿ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨੂੰ ਪੜ੍ਹਾ ਰਹੇ ਨੇ ਔਰ ਬੱਚੇ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਪੜ੍ਹ ਰਹੇ ਨੇ। ਨਾਲ ਨਾਲ ਵੱਡੀਆਂ ਕੁੜੀਆਂ ਜਿਹੜੀਆਂ ਨੇ ਉਹ ਵੀ ਕਹਿ ਰਹੇ ਨੇ ਕਿ 5 ਸਾਲ ਤੋਂ ਲੈ ਕੇ 17 ਸਾਲ ਤੱਕ ਦੇ ਬੱਚੇ ਜਿਹੜੇ ਨੇ ਇੱਥੇ ਪੜ੍ਹਨ ਇਹਨਾਂ ਕੋਲ ਆਉਂਦੇ ਨੇ ਔਰ 70% ਤੱਕ ਦੇ ਬੱਚੇ ਜਿਹੜੇ ਨੇ ਉਹ ਸਕੂਲਾਂ ਦੇ ਵਿੱਚ ਨਹੀਂ ਪੜ੍ਹਦੇ, ਇੱਥੇ ਆ ਕੇ ਇਹਨਾਂ ਕੋਲ ਪੜ੍ਹਦੇ ਨੇ। ਔਰ ਖੁਦ ਵੀ ਇੱਕ ਸਟੂਡੈਂਟ ਹੈ, ਕਾਲਜ ਵਿੱਚ ਪੜ੍ਹਾਉਂਦੇ ਨੇ। ਕਹਿ ਰਹੇ ਨੇ ਕਿ ਮੇਰਾ ਕਾਲਜ ਜਦੋਂ ਪੂਰਾ ਹੋ ਜਾਏਗਾ, ਨੌਕਰੀ ਨਾਲੋਂ ਮੈਨੂੰ ਜ਼ਿਆਦਾ ਪਿਆਰਾ ਹੈ ਬੱਚੇ ਰਹਿਣਗੇ, ਕਿਉਂਕਿ ਕਹਿੰਦੇ ਮੈਂ ਕਿਸੇ ਵੀ ਤਰੀਕੇ ਦਾ ਸੇਵਾ ਦੇ ਵਿੱਚ ਵਿਘਨ ਜਿਹੜਾ ਉਹ ਨਹੀਂ ਆਉਣ ਦੇਣਾ ਚਾਹੁੰਦੀ। ਔਰ ਕਹਿੰਦੇ ਨਾ ਵਿੱਦਿਆ ਵਿਚਾਰੀ ਤੇ ਪਰਉਪਕਾਰੀ, ਸੋ ਵਿੱਦਿਆ ਦਾ ਵਿਚਾਰ ਜਿਹੜਾ ਕਰਨਾ ਹੈ ਉਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਉਸੇ ਦਾ ਵਿਚਾਰ ਜਿਹੜਾ ਇੱਥੇ ਲਗਾਤਾਰ ਇਹਨਾਂ ਬੱਚਿਆਂ ਦੇ ਨਾਲ ਕੀਤਾ ਜਾਂਦਾ ਔਰ ਇਹਨਾਂ ਬੱਚਿਆਂ ਦੀ ਜ਼ਿੰਦਗੀ 'ਚ ਕੀ ਪਰਉਪਕਾਰ ਹੋਣਗੇ ਤਾਂ ਸਮਾਂ ਦੱਸੇਗਾ। ਕੈਮਰਾ ਪਰਸਨ ਰਜਤ ਦੇ ਨਾਲ Sahil Narula, living India news, Mohali.